ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠਿਆ ਜੀ, ਵੀ ਮੀਂਹ ਵਾਲਾ ਚਲੋ ਕੱਲ੍ਹ ਦਾ ਟਾਈਮ ਦੇ ਗਿਆ ਕੁਛ। ਕੱਲ੍ਹ ਬੱਦਲ ਪਹਿਲਾਂ ਬਹੁਤ ਸਵੇਰੇ ਤਾਂ ਪੈ ਲਿਆ, ਤਾਂ ਸ਼ਾਮ ਨੂੰ ਫਿਰ ਬੱਦਲ ਚੜ੍ਹਿਆ ਤਾਂ ਉਹਦੇ ਬਾਅਦ ਟਿਕਟ ਟਕੌਜਾ ਹੋ ਗਿਆ। ਵੀ ਅੱਜ ਸਵੇਰ ਦੀ ਬੱਦਲਬਾਈ ਜੀ, ਕਦੇ ਧੁੱਪਾਂ ਛਾਵਾਂ ਜੀ ਹੋਈ ਜਾਂਦੀ ਹੈ, ਜਿਹਨੇ ਉਨਾ ਬੱਦਲ ਨਹੀਂ ਹੈਗਾ ਜਿੰਨਾ ਅੱਗੇ ਘਟਾ ਚੜ੍ਹਦੀਆਂ ਹੁੰਦੀਆਂ। ਸੋਹਣੀ ਪਛਵਾ ਚੱਲ ਪਈ, ਠੀਕ ਆ, ਮੌਸਮ ਵਧੀਆ, ਸਾਫ ਸੁਥਰਾ ਹੋਇਆ ਵਾ, ਵੀ ਵਧੀਆ ਕਾਰੋਬਾਰ ਚੱਲ ਰਿਹਾ। ਧਾਨਾਂ ਦੀ ਜਿਹੜੀ ਬਿਜਾਈ ਦੀ ਆਪਣੀ ਪਨੀਰੀ ਬੀਜਣੀ ਆ, ਸਾਰੇ ਤਿਆਰ ਤਿਊਰ ਕਰਕੇ ਲੱਗੇ ਵੇ ਬੀਜ ਬਿਜਾਈ ਜੀ ਕਰਨ। ਵੀ ਕੁਛ ਬੀਜ ਦੱਸਿਆ ਉਹਨਾਂ ਨੇ ਖੁੱਲ੍ਹੇ ਆ ਜਿਹੜੇ ਇੱਕ ਸੌ ਛੱਬੀ ਆ, ਜਿਕਣਾ ਇੱਕ ਸੌ ਇੱਕੀ ਵੀ ਲਿਖਿਆ ਹੋਇਆ ਇਹਨਾਂ ਨੇ ਵਿੱਚ, ਆਪਣਾ ਇੱਕ ਸੌ ਅਠਾਈ ਆ, ਇੱਕ ਸੌ ਤੀਹ, ਇਕੱਤੀ, ਬੱਤੀ ਜਿਹੜੇ ਹੈਗੇ ਖੋਲ੍ਹੇ ਆ ਕੁਛ। ਬਾਕੀ ਜਿਹੜੇ ਹਾਈਬ੍ਰਿਡ ਤੇ ਉਹ ਸਾਰੇ ਬੰਦੇ ਲਿਖੇ ਵੇ ਆ। ਬਾਕੀ ਸਖਤਾਈ ਤਾਂ ਬਹੁਤ ਕਰੀ ਵੀ ਉਹਨਾਂ ਨੇ, ਕਹਿੰਦੇ ਵੀ ਜਿਹੜਾ ਦੁਕਾਨਦਾਰ ਵੇਚੂਗਾ ਉਹਦਾ ਲਾਇਸੈਂਸ ਵੀ ਕੈਂਸਲ ਕਰ ਦੇਣਾ। ਵੀ ਬੀਜ ਵੀ ਮਿਲਦੇ ਨਹੀਂ, ਬਹੁਤ ਔਖੇ ਮਿਲਦੇ ਜੀ। ਬੀਜ ਆ ਜਿਹੜੇ ਉਹਨਾਂ ਦਾ ਰੇਟ ਜ਼ਿਆਦਾ ਚੱਕ ਹੋ ਗਿਆ, ਕਿਉਂ ਆਪਾਂ ਨੇ ਪਹਿਲਾਂ ਹੀ ਵੀਡੀਓ ਦਿਖਾਇਆ ਤਾਂ ਵੀ ਸਾਡੇ ਇੱਥੇ ਨੇੜੇ ਵਿਕਦਾ ਸੱਤਰ ਰੁਪਏ ਕਿਲੋ ਨੂੰ, ਉੱਥੇ ਦੋ ਸੌ ਰੁਪਏ ਕਿਲੋ ਨੂੰ ਵਿਕਦਾ। ਤਾਂ ਇੱਕਣੇ ਜਿੰਨਾ ਹੁਣ ਬੀਜ ਜ਼ਿਆਦਾ ਵਿਕੀ ਜਾਂਦਾ, ਉਹਦੇ ਬਾਅਦ ਬਲੈਕ ਵਾਲਾ ਕੰਮ ਹੋ ਜਾਂਦਾ। ਵੀ ਇੱਥੇ ਆ ਕੇ ਜ਼ਿਮੀਂਦਾਰ ਥੋੜ੍ਹੀ ਜਿਹੀ ਜ਼ਿਆਦਾ ਮਾਰ ਫੇਰ ਪੈ ਜਾਂਦੀ ਆ, ਕਿਉਂ ਹੁਣ ਰੇਟ ਦੇਖ ਲਓ ਕਿੰਨਾ ਹੈ, ਉਹਦੇ ਬਾਅਦ ਜਾਂ ਵੇਚਣੇ ਆ ਫਿਰ ਵਿਕਣੇ ਨਹੀਂ ਹੈਗੇ। ਪਿੱਛੇ ਜਾ ਕੇ ਫਿਰ ਇਹਨਾਂ ਹਾਈਬ੍ਰਿਡ ਕਹਿੰਦੇ ਨੇ ਵੀ ਉਹੀ ਲੈਣੇ ਆ। ਵੀ ਇੱਕਣ ਦਾ ਕੰਮ ਹੈ, ਤਾਣੀ ਥੋੜ੍ਹੀ ਜਿਹੀ ਉਲਝੀ ਹੋ ਪਈ ਹੈ। ਬਾਕੀ ਰਹਿੰਦੀ ਖੂੰਹਦੀ ਆ ਹੁਣ ਤੁਸੀਂ ਦੇਖਿਆ ਹੀ ਹੈ, ਨੈੱਟ ਉੱਪਰ ਚੱਲਦਾ ਹੀ ਹੈ ਵੀ ਕੱਲ੍ਹ ਦੇ ਅਟੈਕ ਫੇਰ ਹੋਣ ਲੱਗੇ ਵੱਧ। ਸਾਨੂੰ ਤਾਂ ਐਂ ਲੱਗਦਾ ਵੀ ਚਲੋ ਦਬ ਜੂਗਾ ਕੰਮ, ਹੌਲੀ ਹੌਲੀ ਘਟਦਾ ਘਟ ਜੂਗਾ, ਪਰ ਨਹੀਂ, ਰਾਤ ਫੇਰ ਕਈ ਜਗ੍ਹਾ ਹੋਇਆ। ਪਹਿਲਾਂ ਤਾਂ ਆਪਾਂ ਇਹਦੇ ਵਿੱਚ ਦੇਖਦੇ ਹੁੰਦੇ ਤੇ ਟੀ ਵੀ ਦੇ ਉੱਪਰ ਪਤਾ ਲੱਗਦਾ ਤਾ, ਨੈੱਟ ਪਰ ਮੋਬਾਇਲ 'ਚ ਆ ਜਾਂਦਾ ਤਾ, ਉਹਨਾਂ ਨੂੰ ਅਸੀਂ ਫੇਕ ਦੱਸੀ ਜਾਂਦੇ ਵੀ ਚਲੋ ਫੇਕ ਹੈ, ਹੈ ਵੀ ਫੇਕ ਤੇ ਵਿੱਚ ਬਹੁਤ। ਵੀ ਹੁਣ ਤਾਂ ਨੇੜੇ ਤੇੜੇ ਜੇ ਹੋਏ ਆਪਣਾ ਸਮਝ ਲਓ, ਇੱਕ ਜਲੰਧਰ ਦੇ ਕੋਲ ਹੋਇਆ, ਵੀ ਨਵਾਂ ਸ਼ਹਿਰ ਦੇ ਕੋਲ ਨੂੰ, ਇੱਧਰ ਆਹ ਫਿਰੋਜ਼ਪੁਰ, ਬਠਿੰਡੇ ਲਾ ਗਏ ਕਈ ਹੋਲੇ ਰਾਤ ਦੇ। ਚਲੋ ਹੈ ਛੋਟੇ ਤੇ ਹਲੇ ਫਿਰ ਵੀ ਬਚਾਓ ਹੈ, ਬਚਾਓ ਵਿੱਚ ਬਹੁਤ ਹਲੇ ਬਚਾਓ ਹੋਇਆ ਵਾ। ਵੀ ਕੰਮ ਦਬਦਾ ਨਹੀਂ ਲੱਗਦਾ ਮੈਨੂੰ, ਲੱਗਦੀ ਚੱਲ ਪੈਣਾ ਇਹਨਾਂ ਦਾ। ਦਬ ਜਾਵੇ ਤਾਂ ਬਹੁਤ ਵਧੀਆ, ਕਿਉਂ ਨੁਕਸਾਨ ਸਹੀ ਕਿਹਾ ਵੀ ਨੁਕਸਾਨ ਪੰਜਾਬ ਦਾ ਹੀ ਹੋਣਾ ਜਿੱਥੇ ਹੋਣਾ। ਉੱਧਰ ਵੀ ਪੰਜਾਬ ਹੈ, ਇੱਧਰ ਵੀ ਪੰਜਾਬ ਹੈ। ਵੀ ਪਤਾ ਨਹੀਂ ਕਿਹੜੇ ਹਿਸਾਬ ਗੱਲ ਹੈ, ਵਿੱਚ ਕੋਈ ਕੁਛ ਦੱਸਦਾ, ਕੋਈ ਕੁਛ ਦਾ, ਸਿਸਟਮ ਦਾ ਪਤਾ ਜਿਹਾ ਲੱਗਦਾ ਨਹੀਂ ਕੁਛ ਵੀ। ਬਾਕੀ ਇਹੋ ਜਿਹੇ ਮਾਹੌਲ ਕਰਕੇ ਹੀ ਜਿਹੜਾ ਆਹ ਆਪਣਾ ਵਾਤਾਵਰਨ ਦਾ ਮਾਹੌਲ ਵੀ ਖਰਾਬ ਹੋਇਆ ਵਾ। ਧੁੱਪਾਂ ਵੀ ਆ ਹੁਣ ਨਿਕਲ ਜਾਂਦੀ, ਕਦੇ ਧੁੱਪਾਂ ਨਿਕਲਦੀ ਆ, ਧੁੱਪਾਂ ਦਾ ਰੰਗੇ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ। ਵੀ ਜਾਂ ਛਾਵਾਂ ਹੁੰਦੀ ਜਾਂ ਛਾਵਾਂ 'ਚ ਵੀ ਇਹੋ ਜਿਹੇ ਹੁੰਦਾ। ਚਲੋ ਦੇਖਦੇ ਆ ਕਿਵੇਂ ਹੁੰਦਾ ਪ੍ਰੋਗਰਾਮ। ਬਾਕੀ ਦਿਨ ਦਿਨ ਠੀਕ ਰਹਿੰਦਾ, ਰਾਤ ਰਾਤ ਛੇੜਖਾਨੀਆਂ ਹੁੰਦੀਆਂ ਦਬੱਲੇ ਤੇ ਉੱਧਰ ਤੇ ਚੱਲੀ ਜਾਂਦਾ ਕੰਮ। ਵੀ ਕੋਈ ਸਮਝ ਨਹੀਂ ਲੱਗਦੀ ਹੈਗੀ ਕਿਹੋ ਜਿਹਾ ਸਿਸਟਮ ਇਹਨਾਂ ਦਾ। ਬਾਕੀ ਦੇਖਦੇ ਜੀ, ਫਸਲਬਾੜੀ ਦਾ ਕੰਮ ਚੱਲ ਰਿਹਾ ਜਿਵੇਂ ਹੈਗਾ। ਹਾਲੇ ਧਾਨਾਂ ਦਾ ਕੰਮ ਹੈਗਾ ਥੋੜ੍ਹਾ ਦੂਰ ਪਿਆ, ਪਨੀਰੀਆਂ ਬੀਜ ਹੋ ਜਾਣੀਆਂ। ਕੁਛ ਬੀਜਣ ਲੱਗ ਗਏ ਲੋਕਾਂ ਨੇ, ਬੀਜ ਵੀ ਦਿੱਤੇ। ਇੱਕ ਸੌ ਦਸ ਦੀ ਬਿਜਾਈ ਹੋ ਗਈ, ਕਈ ਜਗ੍ਹਾ ਹੋ ਗਈ। ਆਪਾਂ ਨੇ ਅੱਜ ਇੰਨਾ ਬੰਗਿਆ ਕਿੰਨੀ ਬਾਈ ਨੂੰ ਫੋਨ ਕਰਿਆ, ਕਹਿੰਦਾ ਮਾਸੜ ਇੱਕ ਸੌ ਦਸ ਦੀ ਬੀਜਤੀ। ਵੀ ਕਈ ਬੀਜ ਆਪਾਂ ਨੂੰ ਚਲੋ ਪੁੱਛ ਲੈਂਦੇ ਮਾੜਾ ਮੋਟਾ ਵੀ ਕਿਹੜੇ ਹਿਸਾਬ ਨਾਲ ਬੀਜਦੇ ਆ ਤੁਸੀਂ, ਵੀ ਕਿੰਨਾ ਕੁ ਬੀਜ ਪਾਉਂਦੇ। ਆਪਾਂ ਇੱਕ ਬਿਸਵੇ ਦੇ ਵਿੱਚ ਤਿੰਨ ਕਿੱਲੋ ਬੀਜ ਪਾ ਦਿੰਦੇ ਜੀ।
ਵੀ ਇੱਕ ਵੀਰ ਦਾ ਕੱਲ੍ਹ ਕਮੈਂਟ ਵੀ ਆਇਆ ਤਾਂ ਉਹ ਕਹਿੰਦਾ ਅਸੀਂ ਇੱਕ ਮਾਸੜ ਇੱਕ ਮਰਲੇ ਦੇ ਵਿੱਚ ਦੋ ਕਿੱਲੋ ਪਾ ਦਿੰਦੇ, ਮਰਲੇ ਵਿੱਚ ਫਿਰ ਦੋ ਹੀ ਪੈਣਾ ਜੀ, ਪੌਣਾ ਕੁ ਵਿਸਵਾ ਹੋ ਜਾਂਦਾ ਮਰਲਾ ਜਿਹੜਾ ਇਹ। ਵੀ ਅਸੀਂ ਤਿੰਨ ਕਿੱਲੋ ਪਾ ਦਿੰਦੇ, ਬਹੁਤ ਵਧੀਆ ਜੰਮਦਾ, ਨਾ ਸਿੱਧਾ ਜੰਮਦਾ। ਕਈ ਵੀਰ ਵੱਧ ਪਾ ਦਿੰਦੇ ਆ, ਉਹ ਫਿਰ ਸੰਘਣਾ ਹੋ ਜਾਂਦਾ, ਹੋ ਤਾਂ ਜਾਂਦਾ ਬੀਜ, ਫਿਰ ਉਹ ਡੱਕਾ ਇੱਕੇ ਰਹਿ ਜਾਂਦਾ, ਫਿਰ ਬਰੀਕ ਹੋ ਜਾਂਦੀ ਥੋੜ੍ਹੀ ਵਾਲਾ ਮੰਗਣ, ਫਿਰ ਉਹ ਪਾਣੀ ਜ਼ਿਆਦਾ ਵਿੱਚ ਕਮਲਾ ਕੇ ਗਿਰ ਜਾਂਦੀ ਥੱਲੇ, ਡੁੱਬਣ ਦਾ ਖਤਰਾ ਰਹਿੰਦਾ। ਜਿਹੜੀ ਥੋੜ੍ਹੀ ਜਿਹੀ ਛਿੱਦੇ ਰੋਕ ਪਰ ਹੁੰਦੀ ਨਾ, ਸਿੱਧੀ ਬਹੁਤ ਨਹੀਂ ਹੁੰਦੀ, ਸੰਘਣੀ ਵੀ ਨਹੀਂ ਬਹੁਤੀ ਹੁੰਦੀ, ਉਹ ਇੱਕ ਦੋ ਡੱਕੇ ਥੱਲੇ ਤੇ ਹੋਏ ਹੁੰਦੇ ਆ, ਫਿਰ ਉਹ ਡੱਕਾ ਕੈੜਾ ਹੁੰਦਾ, ਚਾਹੇ ਇੱਕ ਵੀ ਹੋਵੇ ਡੱਕਾ ਕੈੜਾ ਰਹਿੰਦਾ, ਫਿਰ ਡੁੱਬਦਾ ਨਹੀਂ ਹੈਗਾ ਛੇਤੀ ਛੇਤੀ ਉਹ। ਵੀ ਤਾਂ ਕਰਕੇ ਆਪਾਂ ਬੀਜਦੇ ਹੁੰਦੇ ਜੀ ਪਨੀਰੀ ਇੱਕਣਾ। ਵੀ ਤਿੰਨ ਕਿੱਲੋ ਬੀਜ ਅਸੀਂ ਬਿਸਵੇ ਦਾ ਪਾਉਂਦੇ ਆ, ਬਿਸਵਾ ਹੁੰਦਾ ਪੰਦਰਾਂ ਕਰਮਾਂ ਦਾ, ਜਿੱਧਰ ਨੂੰ ਮਰਜ਼ੀ ਪਾ ਲਓ, ਚਾਹੇ ਤਿੰਨ ਇੱਕ ਪਾਸੇ ਨੂੰ ਪਾ ਲਓ, ਪੰਜ ਇੱਕ ਪਾਸੇ ਨੂੰ ਪਾ ਲਓ, ਚਾਹੇ ਚਾਰ ਇੱਧਰ ਨੂੰ ਪਾ ਕੇ ਦੂਏ ਪਾਸੇ ਨੂੰ ਪਾਉਣੇ ਕਿ ਚਾਰ ਪਾ ਲਓ, ਜਾਣੀ ਪੰਦਰਾਂ ਕਰਮਾਂ ਕਰਨੀਆਂ ਹੁੰਦੀਆਂ। ਜੇ ਸੋਲਾਂ ਹੋ ਗਏ ਤਾਂ ਵੀ ਕੋਈ ਇੰਨਾ ਫਰਕ ਨਹੀਂ ਹੈਗਾ, ਵੀ ਉਹਦੇ ਹਿਸਾਬ ਨਾਲ ਬੀਜ ਦੀ ਦੀ ਹੈ। ਚਲੋ ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ ਚੱਕੀ ਪਰ ਪਹੁੰਚੇ ਆਟਾ ਪਿਹਾਉਣ ਵਾਸਤੇ। ਵੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਜਿਹੜਾ ਕੰਮ ਚੱਲ ਰਿਹਾ ਉਹਦੇ ਹਿਸਾਬ ਨਾਲ ਫਿਰ ਚੱਲਣਾ ਹੀ ਪੈਂਦਾ। ਆਹ ਦੇਖੋ ਚੱਕੀ ਪਰ ਵੀ ਇਹੀ ਕੰਮ ਕਰਕੇ ਭੀੜ ਹੋਈ ਵੀ ਆਟੇ ਦੀ, ਬਾਹਰ ਵੀ ਰੱਖਣਾ ਪੈ ਗਿਆ ਸਾਨੂੰ ਇਹਨਾਂ ਨੂੰ ਵੀ ਕਿ ਨਹੀਂ ਇੱਥੇ ਦੋ ਕੁ ਲਾਈਨਾਂ ਹੁੰਦੀਆਂ ਅੱਗੇ। ਵੀ ਹਰੇਕ ਚਲੋ ਡਰਦਾ, ਡਰ ਵੀ ਚੰਗਾ ਬਾਈ, ਪਤਾ ਕੁਛ ਨਹੀਂ ਹੈਗਾ ਵੀ ਕਿੰਨਾ ਟਾਈਮ ਚੱਲਣਾ ਕੰਮ। ਕੰਮ ਚੱਲਣਾ ਲੰਬਾ ਚੌੜਾ, ਇਹ ਕੋਈ ਸੁਰ ਹੈ ਹੀ ਨਹੀਂ। ਇਹ ਬੈਠੇ ਆ ਵਿਹਲੇ ਚੱਕੀ ਵਾਲੇ। ਆਟਾ ਪੀਹ ਲਓ ਬਾਈ, ਪਤਾ ਨਹੀਂ ਕਦ ਬੰਦ ਕਰ ਦੇਣਾ ਕੰਮ।
ਆਪਾਂ ਥੋੜੇ ਨਹੀਂ ਨਹੀਂ ਚੱਲੂ ਥੋੜੇ ਤੇ ਚੱਲੂਗਾ।
ਹੈਂ, ਚੱਲੂਗਾ ਤਾਂ ਹੈਗਾ ਕੰਮ ਦਾ, ਮੈਨੂੰ ਪਤਾ ਵੀ ਛੇ ਮਹੀਨੇ ਵੀ ਚੱਲ ਸਕਦਾ, ਸਾਲ ਵੀ ਚੱਲ ਸਕਦਾ, ਪਰ ਆਹ ਆਪਣਾ ਕੰਮ ਬੰਦ ਕਰ ਦੇਣਾ ਨਾ ਉਹਨਾਂ ਨੇ।
ਹਾਂ ਹਾਂ। ਬਿਜਲੀ ਵਾਲਾ ਬਿਜਲੀ ਵਾਲਾ ਕੋਈ ਗੱਲ ਨਹੀਂ, ਕਰੂੰਗੇ ਹੱਲ ਕੋਈ ਫਿਰ ਵੀ।
ਹੈਂ, ਬਿਜਲੀ ਵਾਲਾ। ਅੱਛਾ, ਆਹ ਥੈਲਾ ਪੀ ਲਓ, ਇੱਕ ਤਾਂ ਪੀ ਲਓ।
ਠੀਕ ਹੈ ਜੀ, ਰੱਖੋ ਕੰਡੇ ਤੇ, ਕੰਡੇ ਤੇ ਰੱਖ ਦੋ।
ਹੈਂ, ਆ ਜਾ ਉੱਠਿਆ ਹੁਣ, ਸਾਫ ਸੁਥਰਾ ਹੈਗਾ ਪੂਰੀ ਆ। ਲੱਗ ਗਿਆ ਬੰਦੋਬਸਤ ਕਰਨ ਹੈ।
ਹਾਂ, ਨਾ ਇਹ ਡੰਗਰਾਂ ਦਾ
ਅੱਛਾ, ਆ ਉਹਨਾਂ ਦਾ ਵੀ ਕਰਨਾ ਪੈਣਾ, ਡੰਗਰ ਵੀ ਸਾਡੇ ਵਰਗੇ ਹੀ, ਤਾਂ ਹੀ ਦੁੱਧ ਦੇਣਾ ਉਹਨਾਂ ਨੇ।
ਹੈ ਨਹੀਂ ਇਹਨੇ
ਅੰਦਰ ਪਿਆ ਮਾਂ ਆ ਕੇ ਪੀਦੇ ਆਟਾ ਊਟਾ, ਪਤਾ ਨਹੀਂ ਕਦ ਕੰਮ ਬੰਦ ਹੋ ਜਾਣਾ।
ਸੌ ਗਿਆ।
ਕਾਲੇ ਜਿਹੜਾ ਰਸ਼ ਪਿਆ ਵਾ, ਮੈਂ ਕਹਿੰਦਾ ਇਹੀ ਵਜ੍ਹਾ ਤੇ ਪਿਆ ਲੱਗਦਾ ਨਾ।
ਲੋਕ ਬਹੁਤ ਉਹਦੇ ਕਰਕੇ ਆ।
ਨਹੀਂ ਠੀਕ ਹੈ, ਚਾਹੀਦਾ ਵੀ ਹੈ, ਚਾਹੀਦਾ ਵੀ ਜ਼ਰੂਰੀ ਹੈ ਬਾਈ। ਹੁਣ ਤੁਸੀਂ ਬੰਦ ਕਰਤੀ ਚੱਕੀ, ਘੱਟ ਨਹੀਂ ਤਾਂ ਹੈਗਾ
ਹੁਣ ਬੰਦ ਕਰੀ ਆ ਸਵੇਰ ਦੀ ਢਾਈ ਪੰਜ ਵਜੇ ਦੀ।
ਫਿਰ ਮੇਰੇ ਤਾਂ ਪੀਣਾ ਪੂਣਾ ਕਰਿਆ ਵਾ ਸਾਰਾ ਕੁਛ
ਕੋਈ ਨਾ ਸਵੇਰੇ ਆ ਹੁਣ ਆ, ਨਹੀਂ ਹੁਣ ਚਲਾ ਦੂੰ, ਅੱਧੇ ਘੰਟੇ ਤੱਕ ਰੋਟੀ ਖਾਣ ਗਏ ਆ।
ਸਵੇਰੇ। ਬਸ ਠੀਕ ਹੈ, ਚਲਾ ਲਓ ਚਲਾ ਲਓ, ਕੱਢ ਲਓ। ਭਾਈ ਬਣਾਤੀ ਚੀਜ਼ਾਂ ਨਾ, ਆਹ ਵੀ ਬਣਾਤਾ ਬਾਈ ਨੇ ਚੌਂਕ ਕਰਿਆ ਸੈੱਟ।
ਹਾਂ, ਮੋਬਾਈਲ ਪਰੇ ਜੋਰ ਆ, ਕੋਈ ਬਣਾਇਆ ਬੁਣਿਆ ਕਿ ਨਹੀਂ?
हाँ जी।
ਬਣਾਇਆ ਕੁਛ ਕਿ ਨਹੀਂ ਤੁਸੀਂ?
बना तो मैं एक ही रखा।
ਮੈਂ ਤਾਂ ਲੱਗਦੀ ਝੀਰੀਆਂ ਹੀ ਵੱਜੀ ਜਾਂਦੀਆਂ ਤੁਹਾਡੀਆਂ ਤੇ
नहीं नहीं, बना के रख दिया उधर, उधर ही रख दिया वो तो।
ਇੱਥੇ। ਮੈਂ ਤਾਂ ਦੇਖ ਕੇ ਗਿਆ ਪਹਿਲਾਂ ਵੀ ਝੀਰੀਆਂ ਵੱਜੀਆਂ ਹੋਈਆਂ। ਆਹਾ,
हाँ, बना के रख दिया, कटिंग मार के,
ਕਟਿੰਗ ਵੱਜੀ ਵੀ ਹਲੇ।
कटिंग हो जाके। हाँ जी। नीचे
ਲੂਬਰ ਜੇ ਕਰ ਬਣਾਉਣੇ ਹਲੇ।
लोअर बना के उधर रखा है एक पीस बड़ा, बाकी सारे कल में लगाएंगे फिर करके।
ਅੱਛਾ ਅੱਛਾ, ਠੀਕ ਹੈ।
हाँ जी, आ जाओ।
ਆਹ ਬਣਾਤਾ ਬਾਈ ਇੱਕ ਇਹਨਾਂ ਨੇ ਮੁੰਡਿਆਂ ਨੇ ਬੜਾ।
बस।
ਦਸ ਤਾਂ ਪੈ ਜਾਂਦੀ ਹਵਾ ਚੱਲਦੀ ਵਿੱਚ।
हाँ जी, कोई नहीं, हाँ हाँ जी।
ਅੱਛਾ, ਇਹ ਬਣਨੇ ਲੰਬੇ ਹੈ ਨਾ ਇਹ। ਫਿਰ ਇੱਕੇ ਕਲਰ ਲੱਗੂ, ਕੱਲਾ ਕੱਲਾ ਲਾਉਣਾ ਵਿੱਚ?
हाँ जी।
ਜਿਹੜਾ ਬਾਦਰੇ ਲਾਉਣਾ ਮੂਹਰੇ, ਇੱਕੇ ਕਲਰ ਪਹਿਲਾਂ ਲੱਗੂ ਸਾਰਾ ਹੀ।
हाँ, एक ही कलर लगेगा सर।
ਠੀਕ ਹੈ। ਉਹ ਕਲਰ ਹੋਰ ਆ ਵਹਾਂ ਵਿੱਚ।
कौन सा? नहीं, सब एक ही है।
ਉਹ ਅੱਛਾ, ਇਹੀ ਹੈ ਹੇਠਲੇ ਪਾਸੇ। ਅੱਛਾ, ਠੀਕ ਹੈ।
हाँ जी।
ਹਾਂ, ਠੀਕ ਆ, ਪਾਸਾ ਬਾਈ ਹੇਠਲਾ।
पीछे वाइट ही होती है।
ਹੂੰ, ਠੀਕ ਹੈ, ਠੀਕ ਹੈ। ਨਹੀਂ, ਬਹੁਤ ਵਧੀਆ ਚੀਜ਼ ਬਣ ਗਈ।
हम्म।
ਅੱਛਾ, ਇਹਨੂੰ ਵਿੱਚ ਸਪੋਰਟਾਂ ਲਾਈਆਂ ਹੋਣੀਆਂ ਫਿਰ ਰਸਤੇ 'ਚ।
क्या चीज़?
ਆਏ ਵਿੱਚ ਸਪੋਰਟ ਤਾਂ ਨਹੀਂ ਕੋਈ ਲਾਈ ਜਿਕਣਾ ਆਹ ਲੱਗਿਆ ਇੱਕ?
नहीं, आ ये खुलते हैं ना वापस इस इसमें इस इसमें हाँ जी, ये तो बनाने के लिए कर दिया, सेट करने के लिए।
ਅੱਛਾ ਅੱਛਾ, ਉਹਦੇ 'ਤੇ ਲੱਗ ਜਾ। ਠੀਕ ਹੈ, ਸਮਝ ਗਿਆ, ਸਮਝ ਗਿਆ। ਹੂੰ, ਠੀਕ ਹੈ, ਠੀਕ ਹੈ।
बाकी आप स्टार्ट कर देंगे।
ਹੂੰ।
आ जाओ, इसमें चल रही है।
ਅੱਛਾ, ਇਹਦੇ ਦੂਜੇ ਪਾਸੇ ਕੱਪੜਾ ਉਹ ਚੜਾਇਆ ਵਾ ਕਾਗਜ਼ ਹੈਂ, ਇਹ ਉਤਰ ਜਾਣਾ।
हाँ जी। क्या? हाँ, लिफाफा है इसके ऊपर पन्नी
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
मिलाना है।
ਇਹ ਦੋ ਝੀਰੀਆਂ ਵੱਜੀਆਂ।
ठीक है।
ਬਾਈ ਮਿਹਨਤ ਬਹੁਤ ਆ ਕੰਮ, ਚਾਰ ਪੰਜ ਦਿਨ ਹੋ ਗਏ। ਮੈਂ ਕਿਹਾ ਚਾਰ ਦਿਨ ਹੋ ਗਏ ਹੋਣੇ ਆਹ ਕੰਮ ਕਰਦੇ ਤੁਹਾਨੂੰ।
हाँ जी।
ਬਸ ਹੁਣ ਕਸਣਾ ਹੀ ਕੰਮ ਰਹਿ ਗਿਆ, ਨਹੀਂ ਨਿਬੜ ਗਿਆ ਥੋੜਾ।
हाँ जी।
ਕੰਮ ਵੀ ਬਰੀਕੀ ਦਾ ਬਹੁਤ ਆ ਇਹ।
बहुत बारीक का काम है।
ਹੂੰ ਲੋ ਜੀ, ਪਹੁੰਚੇ ਵੀ ਆਪਾਂ ਵੀ ਖੇਤਾਂ 'ਚ ਫੇਰ ਅੱਜ। ਇਹਨੂੰ ਲਾਈਆਂ ਪਾਣੀ ਬਾਜਰੇ ਨੂੰ, ਕਿਉਂ ਖੇਤ ਇਹ ਹੁਣ ਸੁੱਕ ਗਿਆ। ਪਹਿਲਾਂ ਤਾਂ ਪੰਜ ਚਾਰ ਦਿਨ ਮੀਂਹ ਬਹੁਤ ਵਧੀਆ ਪੈਂਦਾ ਰਿਹਾ। ਚਲੋ ਆਹ ਜਗ੍ਹਾ ਤਾਂ ਹਲੇ ਹੈ ਸਲਾਬੀ ਜੀ, ਜਿੱਥੇ ਆਪਣੀ ਪੱਛੀ ਦੱਬੀ ਵੀ, ਜਿੰਨਾ ਗਿੱਲਾ ਰਹੂਗਾ ਉਨਾ ਛੇਤੀ ਜ਼ਿਆਦਾ ਫੁੱਟਿਆ ਉਹਨਾਂ ਨੇ। ਲਾਈਟ ਦਿੱਤੀ ਵੀ, ਲਾਈਟ ਹੋ ਗਈ ਇਹ ਦਿਨ ਦੇ ਵਿੱਚ, ਕਿਉਂ ਰਾਤ ਨੂੰ ਲਾਈਟਾਂ ਹੁੰਦੀਆਂ ਬੰਦ। ਰਾਤ ਵੀ ਬਲੈਕ ਆਊਟ ਤਾਂ ਜਿਹੜਾ ਹੈਗਾ ਤਾਂ ਬਹੁਤ ਵਧੀਆ ਸਾਥ ਦਿੱਤਾ ਸਾਰਿਆਂ ਨੇ। ਸਾਡੇ ਪਿੰਡ ਵੀ ਤਾਂ ਟੋਟਲੇ ਬੰਦ ਸੀਆਂ, ਕਿਉਂ ਆਪਾਂ ਨੂੰ ਤਾਂ ਪਤਾ ਲੱਗ ਗਿਆ ਉਧਰ ਅਖੰਡ ਪਾਠ ਸਾਹਿਬ ਦੀ ਡਿਊਟੀ ਰਾਤ ਨੂੰ ਬਾਰਾਂ ਵਜੇ ਰਾਤ ਸਾਂ ਸਾਂ ਕਰਦੀ ਸੀ। ਨੇਰ ਕੁੱਪ ਹੋਇਆ ਪੈਦਾ ਪਿੰਡ 'ਚ।
ਵੀ ਚਲੋ ਬਚਾਓ ਦੇ ਵਿੱਚੇ ਬਚਾਓ ਹੈ। ਬਾਕੀ ਉਹਦੇ ਕਰਕੇ ਮੋਟਰਾਂ ਦੀ ਲਾਈਟ ਜਿਹੜੀ ਦਿਨ ਵਿੱਚ ਕਰਤੀ ਹੁਣ, ਕਿਉਂਕਿ ਕਣਕਾਂ ਦਾ ਨਿਬੜ ਗਿਆ ਸਾਰਾ ਹੀ। ਨੰਬਰ ਦੋ, ਹੁਣ ਨਾਲੇ ਕੰਮ ਦਿਨ ਦੇ ਵਿੱਚ ਹੋ ਜਾਣੇ। ਬਾਕੀ ਬੱਦਲ ਦਾ ਪਤਾ ਵੀ ਨਹੀਂ ਆ ਘੜੀ ਚ ਉੱਠਣਾ, ਪਹਿਲਾਂ ਹੋਣ ਲੱਗ ਗਿਆ ਇਹਦਾ, ਪਰ ਫੇਰ ਛਾਈ ਮਾਈ ਜਿਹਾ ਹੋ ਗਿਆ। ਆਹ ਦੇਖੋ ਹਵਾ ਲੱਗੀ ਵਧਣ, ਬਸ ਜਦ ਹਵਾ ਤੇਜ਼ ਚੱਲੇ ਵੀ ਬੱਦਲ ਜਦੇ ਨਿਕਲ ਆਉਣਾ। ਇਹ ਮਤਲਬ ਸੋਕੇ ਦੀ ਨਿਸ਼ਾਨੀ ਲੱਗਦੀ ਹੈ ਵੀ। ਨਾਲੇ ਦੇਖ ਲਓ ਹਫਤਾ ਹੋ ਗਿਆ ਮੀਂਹ ਨੂੰ ਪੈਂਦੇ ਨੂੰ। ਜਿਹੜੀ ਆਹ ਆਪਣੀ ਗਿਰੀ ਹੈ ਨਾ, ਕਮਲਾ ਕੇ ਗਿਰੀ ਲੱਗਦੀ, ਸੁੱਕ ਕੇ ਲੱਗਦਾ। ਆਹ ਸਭ ਗੋਭੀ ਸਰੋਂ ਨੂੰ ਜਿਹੜੀ ਜੰਮੀ ਵੀ ਦੀ ਕਮਲਾ ਗਈ ਵਿੱਚ। ਚਲੋ ਦੇਖਦੇ ਕੱਲ੍ਹ ਕੁੱਲ ਨੂੰ ਲਾਉਂਦੇ ਪਾਣੀ। ਉਹ ਵੀ ਸਾਡੇ ਪਾਣੀ ਦੀ ਕੋਈ ਘਾਟ ਨਹੀਂ, ਪਾਣੀ ਵਾਧੂ ਹੈ, ਪਾਣੀ ਤਾਂ ਜਾਂਦਾ ਨੱਠਿਆ।
ਚਲੋ ਠੀਕ ਹੈ ਜੀ, ਬਾਕੀ ਦੇਖਦੇ ਆ ਮਾਹੌਲ ਦਾ ਸਿਸਟਮ ਜਿਹੜਾ ਹੈਗਾ ਖਰਾਬ ਹੁੰਦਾ ਜਾਂਦਾ। ਮੱਕੀ ਦਾ ਅੱਜ ਫੇਰ ਪਤਾ ਲੱਗ ਜਾਣਾ ਰਾਤ ਨੂੰ, ਕਿਉਂ ਹਰੇਕ ਰਾਤ ਨੂੰ ਕੰਮ ਵੱਧਦਾ ਹੀ ਜਾਂਦਾ। ਦਿਨ ਵਿੱਚ ਥੋੜ੍ਹਾ ਜਿਹਾ ਹਿਸਾਬ ਚੱਲਦਾ ਕੰਮ, ਰਾਤ ਰਾਤ ਫਿਰ ਜ਼ਿਆਦਾ ਹੁੰਦਾ। ਬਾਕੀ ਅੱਜ ਰਾਤ ਨੂੰ ਫੇਰ ਪਤਾ ਲੱਗ ਜੂਗਾ ਵੀ ਕਿਹੋ ਜਿਹਾ ਸਿਸਟਮ ਚੱਲਦਾ। ਬਾਕੀ ਸਾਡੇ ਇਲਾਕੇ 'ਚ ਭਾਈ ਹਰੇ ਸੁੱਖ ਸ਼ਾਂਤੀ ਇੱਧਰ ਵੀ ਕੋਈ ਉਹ ਨਹੀਂ ਹੈਗਾ ਨੇੜੇ ਤੇੜੇ। ਜਲੰਧਰ ਸੁਣਿਆ, ਜਲੰਧਰ ਤੱਕ ਮਾਰ ਕਰੀ ਆ ਮਝੈਲਾਂ ਗੱਲ ਉਹਨਾਂ, ਉੱਧਰ ਫਿਰੋਜ਼ਪੁਰ ਹੈ ਬਠਿੰਡੇ ਦੇ ਵਿੱਚ ਵੀ। ਚਲੋ ਸਾਡੇ ਨਾਲ ਤੇ ਹੁਣ ਸਰਕਾਰਾਂ ਥੋੜ੍ਹਾ ਜਿਹਾ ਹੋਰ ਵੀ ਵੱਧ ਪਤਾ ਕਿ ਉਹਨਾਂ ਨੂੰ ਡਿਊਟੀਆਂ ਜਿਹਨਾਂ ਨੇ ਲੱਗਿਆ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੁੰਦੀ ਹੈ। ਦੋਨੋਂ ਆਪਣੇ ਕੰਮ ਕਰਨਾ, ਅਸੀਂ ਜੱਟ ਸੌਦਾ ਦੇਖਦੇ ਹੁੰਦੇ ਸਿੱਧਾ ਜਿਹਾ ਵੀ। ਚਲੋ ਠੀਕ ਹੈ, ਬਾਕੀ ਦੱਸਾਂਗੇ ਜੀ ਕੱਲ੍ਹ ਦਾ, ਕੱਲ੍ਹ ਨੂੰ ਪ੍ਰੋਗਰਾਮ ਜਿਹੜਾ ਹੋਇਆ ਵੀ। ਕਰਿਓ ਮਨਜ਼ੂਰ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ ਬਾਬਾ ਨਾਨਕ, ਸਾਰਿਆਂ ਦੇ ਮਿਹਰਾਂ ਭਰਿਆ ਹੱਥ ਰੱਖੇ ਵੀ ਪਹਿਲਾਂ ਵਰਗੇ ਮਾਹੌਲ ਹੋ ਜਾਣ, ਇੱਕ ਦੂਜੇ ਨੂੰ ਮਿਲਦੇ ਰਹਿਣ, ਪਿਆਰ ਵਧੇ, ਕਿਰਪਾ ਰੱਖੇ, ਚੜ੍ਹਦੀ ਕਲਾ ਸਾਰਿਆਂ ਨੂੰ ਭਾਈ। ਸਤਿ ਸ੍ਰੀ ਅਕਾਲ।